ਅੰਮ੍ਰਿਤਸਰ ਦੇ ਮਾਲ ਰੋਡ ਤੋਂ ਕਸ਼ਮੀਰ ਐਵਨਿਊ ਵੱਲ ਮੁੜਦੀ ਸੜਕ, ਜਿੱਥੇ ਕਿ ਸੀਵਰੇਜ ਦਾ ਗੰਦਾ ਪਾਣੀ ਬਹੁਤ ਦੇਰ ਤੋਂ ਰੁਕਿਆ ਹੋਇਆ ਹੈ ਔਰ ਇਸ ਮੋੜ ਤੇ ਸੜਕ ਟੁੱਟੀ ਹੋਣ ਕਾਰਨ ਵਾਹਨ ਚਾਲਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਇਸ ਮੋੜ ਤੇ ਇੱਕ ਪਾਸੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦੀ ਸਰਕਾਰੀ ਰਿਹਾਇਸ਼ ਅਤੇ ਦੂਜੇ ਪਾਸੇ ਇੱਕ ਨਾਮੀ ਹੋਟਲ ਹੈ। ਇਸ ਜਗ੍ਹਾ ਤੇ ਪੇਸ਼ ਆ ਰਹੀ ਇਸ ਮੁਸ਼ਕਿਲ ਬਾਰੇ Fastway ਨਿਊਜ਼ ਟੀਮ ਵੱਲੋਂ ਪਹਿਲਾਂ ਵੀ ਖਬਰ ਪ੍ਰਸਾਰਿਤ ਕੀਤੀ ਜਾ ਚੁੱਕੀ ਹੈ, ਪਰ ਵਿਭਾਗ ਵੱਲੋਂ ਕੋਈ ਵੀ ਧਿਆਨ ਇਸ ਵੱਲ ਨਹੀਂ ਦਿੱਤਾ ਗਿਆ। ਰਾਗੀਰਾਂ ਨੇ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਸ਼ਹਿਰ ਦਾ ਇਹ ਬਹੁਤ ਹੀ ਪੌਸ਼ ਇਲਾਕਾ ਹੈ ਅਤੇ ਇੱਥੋਂ ਦੇ ਸਾਫ਼ ਸਫਾਈ ਅਤੇ ਸੜਕਾਂ ਦੇ ਹਾਲਾਤ ਮਾੜੇ ਹਨ। ਉਹਨਾਂ ਸਰਕਾਰ ਅਤੇ ਸੰਬੰਧਿਤ ਵਿਭਾਗ ਨੂੰ ਅਪੀਲ ਕੀਤੀ ਹੈ ਕਿ ਇਸ ਵੱਲ ਧਿਆਨ ਦੇ ਕੇ ਇਸ ਮੁਸ਼ਕਿਲ ਦਾ ਹੱਲ ਛੇਤੀ ਕਰਵਾਇਆ ਜਾਵੇ।
ਸਰ, ਮੈਂ ਹੁਣੇ ਰਾਮ ਆਸ਼ਰਮ ਸਕੂਲ ਤੋਂ ਆਇਆ, ਕਸ਼ਮੀਰ ਐਵਨਿਊ ਵੱਲ ਜਾ ਰਿਹਾ ਵਾਂ। ਇਹ ਰਸਤਾ ਦੇਖੋ, ਪਾਈਪ ਟੁੱਟੀ ਪਈ ਹੈ। ਐਸਐਸਪੀ ਸਾਹਿਬ ਦੀ ਕੋਠੀ, ਕਮਿਸ਼- ਕਮਿਸ਼ਨਰ ਸਾਹਿਬ ਦੀ ਕੋਠੀ ਹੈਗੀ ਸਰ, ਤੇ ਗੱਡੇ ਵੀ ਕਾਫੀ ਹੈਗੇ ਆ, ਕਾਫੀ ਪ੍ਰੋਬਲਮ ਹੈਗੀ ਹੈ। ਪ੍ਰੋਬਲਮ ਇਨ ਦਾ ਸੈਂਸ ਦੇਖੋ, ਪਾਣੀ ਪਹਿਲੇ ਪਾਣੀ ਪਾਣੀ ਦੀ ਪ੍ਰੋਬਲਮ, ਉੱਤੋਂ ਗੱਡੇ ਆ, ਗੱਡੇ ਟੁੱਟੇ ਆ। ਐਕਟਿਵਾ ਦਾ ਡਰ ਲੱਗਦਾ ਵਾ ਚੱਲਣ ਨੂੰ, ਸਲੋ ਹੋ ਕੇ ਜਾਣਾ ਪੈਂਦਾ ਵਾ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਡੇਂਗੂ ਦਾ ਡਰ ਹੈਗਾ ਸਰ। ਕਾਫੀ ਦੇਰ ਤੋਂ ਪਾਣੀ ਖੜਾ ਵਾ, ਉਹੀ ਪ੍ਰੋਬਲਮ ਕ੍ਰੀਏਟ ਕਰਦਾ ਬਿਮਾਰੀਆਂ ਨੂੰ। ਪਾਣੀ ਦੀ ਪਾਈਪ ਸਰ ਟੁੱਟੀ ਹੈ, ਦੇਖੋ ਤੁਸੀਂ ਫੋਟੋ ਫੋਟੋ ਵਿੱਚ ਸਾਫ਼ ਦਿਖ ਰਿਹਾ ਹੈ, ਲੀਕ ਹੋ ਰਿਹਾ ਪਾਣੀ। ਪਾਣੀ ਜਿਹੜਾ ਖੜਾ ਉਹ ਬਿਮਾਰੀਆਂ ਦਾ ਘਰ ਹੈ ਸਰ, ਤੇ ਇਹਨੂੰ ਸਾਫ਼ ਪਾਣੀ ਵੇਸਟ ਹੋ ਰਿਹਾ ਵਾ। ਵਿਭਾਗ ਨੂੰ ਚਾਹੀਦਾ ਵਾ ਇਹਦੇ ਉੱਤੇ ਦੇਖਿਆ ਜਾਵੇ, ਠੀਕ ਕਰਨ।
ਦੋਸਤੋ, Fastway ਨਿਊਜ਼ ਟੀਮ ਇੱਕ ਵਾਰ ਫੇਰ ਅੱਜ ਪੁੱਜੀ ਹੈ ਅੰਮ੍ਰਿਤਸਰ ਦੇ ਜਿਹੜਾ ਮਾਲ ਰੋਡ ਹੈ, ਉੱਥੋਂ ਸੜਕ ਮੁੜਦੀ ਹੈ ਕਸ਼ਮੀਰ ਐਵਨਿਊ ਨੂੰ ਔਰ ਇਸ ਮੋੜ ਤੇ ਇੱਕ ਸਾਈਡ ਤੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਦੀ ਰਿਹਾਇਸ਼ ਹੈ ਔਰ ਦੂਸਰੇ ਬੰਨੇ ਇੱਕ ਨਾਮੀ ਹੋਟਲ ਹੈ। ਔਰ ਇੱਥੋਂ ਦੇ ਹਾਲਾਤ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਹਾਂ ਖਬਰਾਂ ਰਾਹੀਂ ਕਿ ਸੜਕ ਟੁੱਟੀ ਹੋਈ ਹੈ, ਗੱਡੇ ਪਏ ਹੋਏ ਹਨ, ਲੋਕਾਂ ਦਾ ਨੁਕਸਾਨ ਹੁੰਦਾ ਹੈ, ਗੱਡੀਆਂ ਵਿੱਚ ਵੱਜਦੀਆਂ ਨੇ ਔਰ ਇੱਕ ਬੰਨੇ ਤੁਸੀਂ ਦੇਖਿਆ ਗੰਦਾ ਪਾਣੀ ਖੜਾ ਹਜੇ ਤੱਕ, ਉਹਦੀ ਕੋਈ ਸਾਫ਼ ਸਫਾਈ ਨਹੀਂ ਹੋਈ ਔਰ ਮੱਛਰ ਪੈਦਾ ਹੋ ਰਹੇ ਨੇ, ਬਦਬੂ ਆਉਂਦੀ ਹੈ। ਪੌਸ਼ ਏਰੀਆ ਹੈ ਸਾਰਾ। ਔਰ ਤੁਸੀਂ ਦੇਖ ਸਕਦੇ ਇੱਕ ਹੋਰ ਇਹਦੇ ਵਿੱਚ ਨਵਾਂ ਹੀ ਕੰਮ ਸ਼ੁਰੂ ਹੋ ਗਿਆ ਹੈ ਕਿ ਜਿਹੜੀ ਇੱਕ ਪਾਣੀ ਦੀ ਪਾਈਪ ਹੈ, ਸਾਫ਼ ਪਾਣੀ ਦੀ ਪਾਈਪ, ਮੇਰਾ ਖਿਆਲ ਵਾਟਰ ਸਪਲਾਈ ਦੀ ਹੈ, ਉਹ ਟੁੱਟ ਚੁੱਕੀ ਹੈ ਔਰ ਉਸੋਂ ਪਾਣੀ ਲੀਕੇਜ ਹੋ ਰਿਹਾ ਸਾਫ਼ ਪਾਣੀ ਔਰ ਪਾਈਪ ਵੀ ਬਾਹਰ ਆ ਚੁੱਕੀ ਹੈ, ਜਿਸ ਨਾਲ ਇਹਦੇ ਵਿੱਚ ਖੱਡਾ ਪੈਣ ਕਾਰਨ ਗੱਡੀਆਂ ਵਿੱਚ ਵੱਜਦੀਆਂ ਨੇ, ਗੰਦਾ ਪਾਣੀ ਲੋਕਾਂ ਦੇ ਪੈਂਦਾ ਹੈ ਔਰ ਪਾਈਪ ਕਾਰਨ ਕਿਸੇ ਦਾ ਡਿੱਗਣ ਦਾ, ਕੋਈ ਐਕਟਿਵਾ ਮੋਟਰਸਾਈਕਲ ਡਿੱਗਣ ਦਾ ਜਾਂ ਕਿਸੇ ਨੂੰ ਸੱਟ ਲੱਗਦਾ ਨੁਕਸਾਨ ਹੋ ਸਕਦਾ ਹੈ। ਇਸ ਲਈ ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਕਿ ਇਹਨਾਂ ਮੁਸ਼ਕਲਾਂ ਵੱਲ ਧਿਆਨ ਦੇ ਕੇ ਇਹਨਾਂ ਦਾ ਹੱਲ ਕੀਤਾ ਜਾਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।